ਸਵਾਗਤ ਹੈ ਤੁਹਾਡਾ ਸਾਡੇ ਚੈਨਲ education hub ਤੇ। ਅੱਠਵੀਂ ਪਾਸ ਲਈ ਭਰਤੀ ਦੋ ਹਜ਼ਾਰ ਚੌਵੀ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਗਰੁੱਪ ਡੀ ਦੀਆਂ ਅਸਾਮੀਆਂ ਕੱਢੀਆਂ ਗਈਆਂ ਹਨ, ਜਿਸ ਵਿੱਚ ਚੌਂਕੀਦਾਰ ਦੀਆਂ ਬਾਈ, ਸੇਵਾਦਾਰ ਦੀਆਂ ਡੇਢ ਸੌ ਪੋਸਟਾਂ ਹਨ ਤੇ ਇਸ ਪੋਸਟ ਦੀ ਜਿਹੜੀ ਉਮਰ ਹੱਦ ਹੈਗੀ ਹੈ, ਉਹ ਅਠਾਰਾਂ ਤੋਂ ਪੈਂਤੀ ਸਾਲ ਦੀ ਹੈਗੀ ਹੈ। ਇੱਕ ਇੱਕ ਚੌਵੀ ਤੋਂ ਲੈ ਕੇ ਤੁਹਾਡੀ ਜਿਹੜੀ ਉਮਰ ਹੱਦ ਹੈ, ਉਹ ਅਠਾਰਾਂ ਤੋਂ ਪੈਂਤੀ ਸਾਲ ਦੀ ਹੈ। ਬੀ ਸੀ ਲਈ ਤਿੰਨ ਸਾਲ ਦੀ ਛੂਟ ਹੈ ਤੇ ਐਸ ਸੀ ਲਈ ਪੰਜ ਸਾਲ ਦੀ ਛੂਟ ਦਿੱਤੀ ਗਈ ਹੈ। ਇਸ ਨੂੰ ਅਪਲਾਈ ਕਰਨ ਲਈ ਜਿਹੜੀ ਮਿਤੀ ਹੈਗੀ ਹੈ, ਸਟਾਰਟਿੰਗ ਮਿਤੀ ਜਿਹੜੀ ਹੈਗੀ ਹੈ, ਉਹ ਛੱਬੀ ਅੱਠ ਦੋ ਹਜ਼ਾਰ ਚੌਵੀ ਹੈ ਤੇ ਆਖਰੀ ਜਿਹੜੀ ਤਿਥੀ ਹੈ, ਚੌਵੀ ਨੌ ਦੋ ਹਜ਼ਾਰ ਚੌਵੀ ਤੱਕ ਇਹ ਪੋਸਟਾਂ ਜਿਹੜੀਆਂ ਭਰੀਆਂ ਜਾਣਗੀਆਂ। ਫੀਸ ਜਿਹੜੀ ਹੈਗੀ ਹੈ, ਜਨਰਲ ਲਈ ਹਜ਼ਾਰ ਰੁਪਏ, ਹੈਂਡੀਕੈਪ ਲਈ ਪੰਜ ਸੌ ਰੁਪਏ, ਸਾਬਕਾ ਫੌਜੀਆਂ ਲਈ ਦੋ ਸੌ ਰੁਪਏ ਤੇ ਬੀ ਸੀ, ਐਸ ਸੀ ਤੇ ਈ ਡਬਲਿਊ ਐਸ ਲਈ ਢਾਈ ਸੌ ਰੁਪਏ ਜਿਹੜੀ ਹੈਗੀ ਇਹਦੀ ਫੀਸ ਹੈਗੀ ਹੈ। ਜੇਕਰ ਅੱਠਵੀਂ ਪਾਸ ਜਿਹੜੇ ਨੇ ਲੋਕ, ਉਹ ਇਹ ਪੋਸਟਾਂ ਜਿਹੜੀਆਂ ਭਰ ਸਕਦੇ ਨੇ। ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀ ਪੋਸਟਾਂ ਦੀ ਜਾਣਕਾਰੀ ਲੈਣ ਲਈ ਸਾਡੇ ਚੈਨਲ education hub ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਉਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਤੁਸੀਂ ਜ਼ਰੂਰ।